ਕਿਉਂਕਿ ਸਾਡੇ ਹੈਂਡੀਕੈਪਟਾਂ ਦੀਆਂ ਕੋਈ ਵੀ ਮੰਗਾਂ ਪੂਰੀਆਂ ਨਹੀਂ ਹੋਈਆਂ। ਸਾਡੇ ਨਾਲ ਚੋਣ ਮੈਨੀਫੈਸਟੋ ਵਿੱਚ ਜੋ ਵਾਅਦੇ ਕਰੇ ਸੀ, 2500 ਰੁਪਈਆ ਪੈਨਸ਼ਨ ਦਾ ਤੇ ਪੜ੍ਹਿਆਂ ਲਿਖਿਆਂ ਨੂੰ ਰੁਜ਼ਗਾਰ ਦੇ ਬਾਰੇ ਕਿਹਾ ਸੀ, ਨਾ ਸਾਡਾ ਹੈਂਡੀਕੈਪਟਾਂ ਦਾ ਵਿੱਚ ਰੁਜ਼ਗਾਰ ਵਧਾਇਆ ਗਿਆ ਤੇ ਨਾ ਸਾਡੀ ਕੋਈ ਪੈਨਸ਼ਨ ਵਧਾਈ ਗਈ ਆ। 750 ਰੁਪਈਆ ਪੈਨਸ਼ਨ ਹਰ ਮਹੀਨੇ ਮਿਲ ਰਹੀ ਆ, ਉਹ ਵੀ ਸਾਨੂੰ ਟਾਈਮ ਨਾਲ ਨਹੀਂ ਮਿਲ ਰਹੀ।
ਕੀ ਲੱਗਦਾ ਤੁਹਾਨੂੰ, ਸਰਕਾਰਾਂ ਨੇ ਵਾਅਦਾ ਕੀਤਾ ਸੀਗਾ ਸਰਕਾਰ ਬਣਾਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ, ਕਿ ਤੁਹਾਡੀ ਹਜੇ ਤੱਕ ਗੱਲ ਨਹੀਂ ਸੁਣੀ ਗਈ? ਸਰਕਾਰਾਂ ਦਾ ਟਾਈਮ ਹੀ ਕੋਈ ਬਾਹਲਾ ਨਹੀਂ ਰਿਹਾਗਾ। ਕਿੰਨਾ ਕੁ ਅਫਸੋਸ ਆ ਤੁਹਾਨੂੰ ਇਸ ਗੱਲ ਦਾ?
ਮਨਪ੍ਰੀਤ ਬਾਦਲ ਨੇ ਸਾਡੇ ਨਾਲ ਆਪ ਖੁਦ ਇਹ ਮੀਟਿੰਗ ਦੇ ਵਿੱਚ ਸੀਗਾ ਬੈਠਾ ਬਠਿੰਡੇ, ਉੱਥੇ ਖਾਸ ਕਰਕੇ ਉਹਨੇ ਕਿਹਾ ਸੀ 2000 2500 ਤੁਹਾਡੀ ਪੈਨਸ਼ਨ ਕਰਾਂਗੇ, ਪਰ ਉਹ ਵੀ ਗਦਾਰ ਨਿਕਲਿਆ ਜੀ।
ਕੋਈ ਵੀ ਸਾਡੀ ਮੰਗ ਨਹੀਂ ਪੂਰੀ ਹੋਈ। ਸਾਡੇ ਗਰੀਬ ਹੈਂਡੀਕੈਪਟ ਇਹੋ ਜਿਹਾ ਕਿ ਇਹਨਾਂ ਦੇ ਘਰ ਵੀ ਹੈ ਨਹੀਂ, ਜਿਨ੍ਹਾਂ ਦੇ ਘਰ ਵੀ ਵਿਚਾਰਿਆਂ ਦੇ ਕੱਚੇ ਹਨ, ਕੋਈ ਉਹਨਾਂ ਦਾ ਰੁਜ਼ਗਾਰ ਨਹੀਂ, ਆਥਣ ਨੂੰ ਰੋਟੀ ਚੁੱਲ੍ਹੇ ਤੇ ਪੱਕਣ ਦਾ ਵੀ ਕੋਈ ਉਹਨਾਂ ਦੇ ਕੋਲੇ ਹੈ ਨਹੀਂ ਕੋਈ ਆਸਰਾ।
ਪ੍ਰਾਈਮ ਉਹਦੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਸੀਂ ਕੋਟਕਪੂਰਾ ਰਾਈਟ ਪੁਆਇੰਟ ਤੇ ਦੇਖ ਰਹੇ ਹੋ ਮੇਨ ਚੌਕ ਦੀਆਂ, ਜਿੱਥੇ ਅਪੰਗ ਹੈਂਡੀਕੈਪ ਜਿਹੜੇ ਹੁੰਦੇ ਆ ਉਹਨਾਂ ਵੱਲੋਂ ਇੱਥੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਸਾਰੀਆਂ ਦਿਖਾਉਣ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਹੈਂਡੀਕੈਪ ਜਿਹੜੇ ਹੈਗੇ ਆ ਖੜੇ ਆ ਔਰ ਖਾਸ ਤੌਰ ਤੇ ਦੱਸਣਯੋਗ ਹੈ ਕਾਫੀ ਹੱਦ ਤੱਕ ਇਹ ਹੈਂਡੀਕੈਪ ਜਿਹੜੇ ਹੈਗੇ ਆ ਗ੍ਰੈਜੂਏਟ ਆ। ਅਸੀਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਕਿਸ ਤਰ੍ਹਾਂ ਦੇ ਅਫਸੋਸ ਕਰ ਰਹੇ ਹੋ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਕਿ ਪੰਜਾਬ ਗੌਰਮੈਂਟ ਔਰ ਭਾਰਤ ਸਰਕਾਰ ਗੌਰਮੈਂਟ ਹੈਂਡੀਕੈਪਟ ਦਿਵਸ ਮਨਾ ਰਹੀ ਆ, ਪਰ ਅਸੀਂ ਰੋਸ ਵਜੋਂ ਕਾਲਾ ਦਿਵਸ ਮਨਾ ਰਹੇ ਹਾਂ, ਕਿਉਂਕਿ ਸਾਡੇ ਹੈਂਡੀਕੈਪਟਾਂ ਦੀਆਂ ਕੋਈ ਵੀ ਮੰਗਾਂ ਪੂਰੀਆਂ ਨਹੀਂ ਹੋਈਆਂ। ਸਾਡੇ ਨਾਲ ਚੋਣ ਮੈਨੀਫੈਸਟੋ ਵਿੱਚ ਜੋ ਵਾਅਦੇ ਕਰੇ ਸੀ, 2500 ਰੁਪਈਆ ਪੈਨਸ਼ਨ ਦਾ ਤੇ ਪੜ੍ਹਿਆਂ ਲਿਖਿਆਂ ਨੂੰ ਰੁਜ਼ਗਾਰ ਦੇ ਬਾਰੇ ਕਿਹਾ ਸੀ, ਨਾ ਸਾਡਾ ਹੈਂਡੀਕੈਪਟਾਂ ਦਾ ਵਿੱਚ ਰੁਜ਼ਗਾਰ ਵਧਾਇਆ ਗਿਆ ਤੇ ਨਾ ਸਾਡੀ ਕੋਈ ਪੈਨਸ਼ਨ ਵਧਾਈ ਗਈ ਆ। 750 ਰੁਪਈਆ ਪੈਨਸ਼ਨ ਹਰ ਮਹੀਨੇ ਮਿਲ ਰਹੀ ਆ, ਉਹ ਵੀ ਸਾਨੂੰ ਟਾਈਮ ਨਾਲ ਨਹੀਂ ਮਿਲ ਰਹੀ। ਸਾਡੀ ਇਹੀ ਮੰਗ ਆ। ਅਸੀਂ ਰੋਸ ਵਜੋਂ ਕਾਲਾ ਦਿਵਸ ਮਨਾ ਰਹੇ ਹਾਂ, ਕਿਉਂਕਿ ਇਸ ਰੋਸ ਦਿਵਸ ਹੈਂਡੀਕੈਪਟ ਦੇ ਦਿਨ ਤੇ ਸਰਕਾਰਾਂ ਲੱਖਾਂ ਰੁਪਏ ਦਾ ਘੁਲਾਟਾ ਕਰ ਗਈ ਹੈ, ਸਾਡੇ ਤੱਕ ਕੋਈ ਵੀ ਸਹਾਇਤਾ ਨਹੀਂ ਪਹੁੰਚੀ।
ਮੌਜੂਦਾ ਸਰਕਾਰ ਨੇ ਤੁਹਾਡੇ ਨਾਲ ਵਾਅਦਾ ਕੀਤੇ ਸੀਗੇ, ਸਰਕਾਰ ਜਿਹੜੀ ਹੈਗੀ ਆ ਕੋਈ ਬੜਾ ਟਾਈਮ ਨਹੀਂ ਰਿਹਾ ਸਰਕਾਰ ਜਾਣ ਦੇ ਵਿੱਚ। ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਸਰਕਾਰ ਨੇ ਤੁਹਾਡੇ ਵਾਸਤੇ ਕੁਝ ਨਹੀਂ ਸੋਚਿਆ ਹੈਗਾ?
ਨਾ ਜੀ, ਸਾਡੇ ਵਾਸਤੇ ਕੁਝ ਨਹੀਂ ਸੋਚਿਆ, ਨਾ ਸਾਡੀ ਕੋਈ ਪੈਨਸ਼ਨ ਵਧਾਈ ਆ, ਨਾ ਸਾਡਾ ਕੋਈ ਨੌਕਰੀਆਂ ਦਾ ਬੈਕਲਾਗ ਉਹ ਪੂਰਾ ਕੀਤਾ।
ਕੋਈ ਵੀ ਸਾਡੀ ਮੰਗ ਨਹੀਂ ਪੂਰੀ ਹੋਈ। ਸਾਡੇ ਗਰੀਬ ਹੈਂਡੀਕੈਪਟ ਇਹੋ ਜਿਹਾ ਕਿ ਇਹਨਾਂ ਦੇ ਘਰ ਵੀ ਹੈ ਨਹੀਂ, ਜਿਨ੍ਹਾਂ ਦੇ ਘਰ ਵੀ ਵਿਚਾਰਿਆਂ ਦੇ ਕੱਚੇ ਹਨ, ਕੋਈ ਉਹਨਾਂ ਦਾ ਰੁਜ਼ਗਾਰ ਨਹੀਂ, ਆਥਣ ਨੂੰ ਰੋਟੀ ਚੁੱਲ੍ਹੇ ਤੇ ਪੱਕਣ ਦਾ ਵੀ ਕੋਈ ਉਹਨਾਂ ਦੇ ਕੋਲੇ ਹੈ ਨਹੀਂ ਕੋਈ ਆਪ।
ਅਸੀਂ ਹੋਰ ਵੀ ਹੈਂਡੀਕੈਪ ਦੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਖਾਸ ਤੌਰ ਤੇ ਜਿਹੜੇ ਹੈਗੇ ਆ ਇਹਨਾਂ ਨੇ ਗ੍ਰੈਜੂਏਸ਼ਨ ਸ਼ਾਇਦ ਕੀਤੀ ਹੋਈ ਆ। ਕੀ ਕੀਤਾ ਤੁਹਾਡਾ ਇਹ?
ਸਰ, ਮੈਂ ਐਮਏ ਐਮਐਡ ਕਰ ਰਹੀ ਹਾਂ, ਬੀਐਡ ਵੀ ਕੀਤੀ ਹੋਈ ਹੈ ਮੇਰੀ।
ਤੇ ਤੁਹਾਨੂੰ ਕੋਈ ਜੌਬ ਨਹੀਂ ਮਿਲੇਗੀ?
ਨਹੀਂ ਸਰ।
ਇੱਕ ਦੱਸਿਆ ਜਾਂਦਾ ਕੋਈ ਕੋਟਾ ਹੁੰਦਾ ਹੈਂਡੀਕੈਪ ਨੂੰ ਜਿਹੜੀ ਉਹ ਪਹਿਲ ਮਿਲਦੀ ਹੈ, ਕੋਈ ਤੁਹਾਨੂੰ ਉਸ ਪਹਿਲ ਦੇ ਵਿੱਚ ਵੀ ਨਹੀਂ ਰੱਖਿਆ ਗਿਆ?
ਨਹੀਂ ਸਰ, ਇਹਨਾਂ ਨੇ ਜਸਟ 10% ਸਾਡਾ ਕੋਟਾ ਰੱਖਿਆ ਹੋਇਆ, ਪਰ ਸਾਨੂੰ ਇਹਦੇ ਵਿੱਚ ਹਜੇ ਤੱਕ ਨਹੀਂ। ਵੈਕੈਂਸੀਆਂ ਤਾਂ ਆਉਂਦੀਆਂ ਪਰ ਨਹੀਂ ਹੋ ਨਹੀਂ ਰਿਹਾ ਜੀ, ਕੱਢਦੇ ਨਹੀਂ ਪਈ ਹੈਂਡੀਕੈਪ ਦੀ।
ਤੇ ਕੀ ਸਰਕਾਰਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਮੌਜੂਦਾ ਸਰਕਾਰ ਆ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਹੈਂਡੀਕੈਪ ਦੀਆਂ ਅਸੀਂ ਪੈਨਸ਼ਨਾਂ ਵਧਾਵਾਂਗੇ, ਹੋਰ ਵੀ ਕਾਫੀ ਵਾਅਦੇ ਕੀਤੇ ਸੀਗੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਨਹੀਂ ਜੀ, ਇਹਨਾਂ ਨੇ ਵਾਅਦੇ ਤਾਂ ਕੀਤੇ ਸੀ, ਪਰ ਉਹੀ ਸਾਡੀ 750 ਹੀ ਪੈਨਸ਼ਨ ਆ ਰਹੀ ਹੈ ਜੀ, ਉਹ ਵੀ ਟਾਈਮ ਸਿਰ ਨਹੀਂ ਮਿਲਦੀ ਸਾਨੂੰ ਜੀ। ਹਾਂਜੀ।
ਸੋ ਪੈਨਸ਼ਨ ਦੇ ਕਾਫੀ ਮਾਮਲੇ ਜਿਹੜੇ ਹੈਗੇ ਆ, ਇਹਨਾਂ ਨੇ ਕਿਹਾ ਕਿ ਕਾਫੀ ਸਾਨੂੰ ਇਤਰਾਜ਼ ਹੈ। ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਪੈਨਸ਼ਨ ਦਿੱਤੀ ਜਾਵੇ। ਸਾਡੇ ਕੋਲ ਹੋਰ ਕੋਈ ਸਹਾਰਾ ਨਹੀਂ, ਸਿਰਫ ਸਾਨੂੰ ਸਰਕਾਰ 'ਤੇ ਰੋਸ ਹੋ ਸਕਦਾ ਹੈ, ਹੋਰ ਕਿਸੇ 'ਤੇ ਅਸੀਂ ਰੋਸ ਨਹੀਂ ਕਰ ਸਕਦੇ, ਕਿਉਂਕਿ ਸਾਡਾ ਪਾਲਣ ਪੋਸ਼ਣ ਸਰਕਾਰ ਹੀ ਕਰ ਸਕਦੀ ਹੈ।
ਕੈਮਰਾ ਟੇਢਾ ਨਾ ਕਰ ਯਾਰ।
ਅਸੀਂ ਇਹੀ ਕਹਿੰਦੇ ਸਰਕਾਰ ਨੂੰ ਕਿ ਸਾਨੂੰ ਪੈਨਸ਼ਨ ਪੂਰੀ ਦਿੱਤੀ ਜਾਵੇ ਤਾਂ ਕਿ ਅਸੀਂ ਆਪਦਾ ਰੁਜ਼ਗਾਰ ਜਾਂ ਆਪਦਾ ਅਸੀਂ ਪੇਟ ਪਾਲਣ ਪੂਰਾ ਕਰ ਸਕੀਏ।
ਸੋ ਹੈਂਡੀਕੈਪ ਨੂੰ ਕਿਤੇ ਨਾ ਕਿਤੇ ਜਿੱਥੇ ਪਹਿਲ ਦਿੱਤੀ ਜਾਂਦੀ ਆ, ਉੱਥੇ ਹੀ ਹੈਂਡੀਕੈਪਟ ਅੱਜ ਪ੍ਰੋਟੈਸਟ ਕਰਨ ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਪ੍ਰੋਟੈਸਟ ਜਿਹੜਾ ਹੈਗਾ ਕਰ ਰਹੇ ਆ, ਸਰਕਾਰਾਂ ਵਾਸਤੇ ਨਿੰਦਣਯੋਗ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਬਾਈ ਜੀ, ਸਾਰਿਆਂ ਦਾ ਧੰਨਵਾਦ ਕਰਦੇ ਆ ਪੱਤਰਕਾਰਾਂ ਦਾ। ਪਹਿਲੇ ਨੰਬਰ ਤੇ ਆ ਵੀ ਸਰਕਾਰਾਂ ਸਾਡੇ ਵਿਕਲਾਂਗ ਅੰਗਹੀਣਾਂ ਵਾਸਤੇ ਕੁਛ ਨਹੀਂ ਸੋਚ ਰਹੀਆਂ। ਆਮ ਰਾਜਾਂ ਦੇ ਵਿੱਚ 2-2 3-3 ਹਜ਼ਾਰ ਰੁਪਈਆ ਪੈਨਸ਼ਨ ਆ ਤੇ ਸਾਨੂੰ 700 750 ਦੇ ਵਿੱਚ ਦੇ ਕੇ ਮਜ਼ਾਕ ਕਰ ਰਹੇ ਆ। ਉਹ ਵੀ ਸਾਨੂੰ ਪੂਰੀਆਂ ਨਹੀਂ ਮਿਲਦੀਆਂ। ਸਾਡੇ ਅੰਗਹੀਣ ਵੀਰ ਭਰਾ ਭੈਣਾਂ ਵੇਖੋ ਕਿੰਨੇ ਰੁੜ ਖੁੜ ਕੇ ਆਪਦਾ ਪ੍ਰਦਰਸ਼ਨ ਕਰ ਰਹੇ ਆ। ਪਰ ਇਹੀ ਅਰਜ਼ ਆ ਸਾਡੀ ਵੀ ਸਾਡੇ ਲਈ ਖਿਆਲ ਕਰਨ, ਸਾਨੂੰ ਪਹਿਲ ਦੇ ਆਧਾਰ ਤੇ ਹਰੇਕ ਥਾਂ ਤੇ ਸਾਨੂੰ ਪਹਿਲ ਦਿੱਤੀ ਜਾਵੇ। ਜੇ ਅਸੀਂ ਕਚਹਿਰੀਆਂ ਜਾਂ ਕਿਤੇ ਜਾਂਦੇ ਹਾਂ, ਸਾਡੀ ਕੋਈ ਵੀ ਗੱਲ ਨਹੀਂ ਸੁਣਦੀ। ਸਾਡੀ ਕੋਲੇ ਆ ਕੇ ਗੱਲ ਸੁਣਨ ਦੀ ਕਿਰਪਾਲਤਾ ਕਰਨੀ ਚਾਹੀਦੀ।
ਕੀ ਲੱਗਦਾ ਤੁਹਾਨੂੰ, ਸਰਕਾਰਾਂ ਨੇ ਵਾਅਦਾ ਕੀਤਾ ਸੀਗਾ ਸਰਕਾਰ ਬਣਾਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ, ਤੇ ਤੁਹਾਡੀ ਹਜੇ ਤੱਕ ਗੱਲ ਨਹੀਂ ਸੁਣੀ ਗਈ, ਸਰਕਾਰਾਂ ਦਾ ਟਾਈਮ ਹੀ ਕੋਈ ਬਾਹਲਾ ਨਹੀਂ ਰਿਹਾਗਾ, ਕਿੰਨਾ ਕੁ ਅਫਸੋਸ ਆ ਤੁਹਾਨੂੰ ਇਸ ਗੱਲ ਦਾ?
ਮਨਪ੍ਰੀਤ ਬਾਦਲ ਨੇ ਸਾਡੇ ਨਾਲ ਆਪ ਖੁਦ ਇਹ ਮੀਟਿੰਗ ਦੇ ਵਿੱਚ ਸੀਗਾ ਬੈਠਾ ਬਠਿੰਡੇ, ਉੱਥੇ ਖਾਸ ਕਰਕੇ ਉਹਨੇ ਕਿਹਾ 2000 2500 ਤੁਹਾਡੀ ਪੈਨਸ਼ਨ ਕਰਾਂਗੇ, ਪਰ ਉਹ ਵੀ ਗਦਾਰ ਨਿਕਲਿਆ ਜੀ।
ਜੀ।
ਉਹਨੇ ਵੀ ਜਮਾਂ ਹੀ ਨਹੀਂ ਜੀ ਸੋਚਿਆ ਵੀ ਮੈਂ ਇਹਨਾਂ ਨੂੰ ਕਿਵੇਂ ਪਹਿਲਾਂ ਲਾਰੇ ਲਾਏ ਤੇ ਲਾਰੇ ਲਾ ਕੇ ਹੀ ਸਾਨੂੰ ਬਸ ਰੋਲੀ ਫਿਰ।
ਸੋ ਮਨਪ੍ਰੀਤ ਬਾਦਲ ਨੂੰ ਵੀ ਇਹ ਗੱਦਾਰ ਕਹਿ ਰਹੇ ਆ ਕਿ ਸਾਡੇ ਨਾਲ ਵਾਅਦਾ ਕਰਕੇ ਜਿਹੜਾ ਹੈਗਾ ਉਹ ਮੁੱਕਰੇ, ਉਹਨਾਂ ਨੇ ਸਰਕਾਰ ਬਣਾਈ ਆ। ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਜਿਹੜਾ ਹੈਗਾ, ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਆਉਂਦਿਆਂ ਇਲੈਕਸ਼ਨਾਂ ਵਿੱਚ ਉਹਨਾਂ ਨੂੰ ਖਮਿਆਜਾ ਜਿਹੜਾ ਭਰਨਾ ਪਊਗਾ?
ਹਾਂਜੀ, ਉਹ ਪੂਰਾ ਭਰਨਾ ਪਊਗਾ, ਝਟਕਾ ਪੂਰਾ ਲੱਗੂਗਾ। ਜਿਹੜਾ ਅੰਗਹੀਣਾਂ ਨੂੰ ਐਂ ਕੀਤਾ ਉਹਦਾ ਹਮੇਸ਼ਾ ਹੀ ਇਹ ਸਰਕਾਰਾਂ ਜਦੋਂ ਸਰਕਾਰਾਂ 'ਚ ਬਣਨੀਆਂ ਉਦੋਂ ਝਟਕਾ ਲੱਗੂਗਾ।
ਸੋ ਕਿਤੇ ਨਾ ਕਿਤੇ ਅੰਗਹੀਨ ਦੀ ਜਿਹੜੀ ਬਦਦੁਆ ਜਿਹੜੀ ਜ਼ਰੂਰ ਦਿੱਤੀ ਜਾ ਰਹੀ ਹੈ ਕਿ ਅੰਗਹੀਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਇਲੈਕਸ਼ਨਾਂ ਸਮੇਂ ਸਾਡਾ ਵੱਲੋਂ ਝਟਕਾ ਜ਼ਰੂਰ ਲੱਗੂਗਾ। Sunil Jindal, ਪ੍ਰਾਈਮ ਦੇ ਕੋਟਕਪੂਰਾ।